ਪਿਛਲੇ ਦਿਨੀ 21 ਦਸੰਬਰ ਚੰਡੀਗੜ੍ਹ ਦੇ ਵਿੱਚ AP Dhillon ਦਾ ਕਨਸਰਟ ਸੀ। ਉਸ ਕਨਸਰਟ ਦੇ ਵਿੱਚ AP Dhillon ਨੇ ਬੇਬਾਕ ਹੋ ਕੇ ਬੋਲਿਆ Diljit Dosanjh ਬਾਰੇ ਕਿ ਭਾਜੀ, ਬਾਕੀ ਗੱਲਾਂ ਬਾਅਦ ਵਿੱਚ, ਪਹਿਲਾਂ ਮੈਨੂੰ ਇੰਸਟਾਗ੍ਰਾਮ ਤੋਂ ਅਨਬਲੌਕ ਕਰੋ। ਇਹ ਬਹੁਤ ਵੱਡੀ ਸਟੇਟਮੈਂਟ ਸੀ AP Dhillon ਦੀ Diljit Dosanjh ਬਾਰੇ।
AP Dhillon stage ਤੋਂ ਕਹਿ ਰਿਹਾ ਹੈ ਸ਼ਰੇਆਮ ਡਾਇਰੈਕਟ ਦਲਜੀਤ ਦਾ ਨਾਮ ਲੈ ਕੇ, ਐਂਡ ਉਸ ਤੋਂ ਬਾਅਦ ਉਸ ਚੀਜ਼ ਨੂੰ ਪ੍ਰੂਫ ਕੀਤਾ ਜਾ ਰਿਹਾ ਹੈ।
ਬਿਲਕੁਲ ਨਾਮ ਲੈ ਕੇ
ਅਗਰ Diljit Dosanjh ਕਿਸੇ ਨੂੰ ਕਲੈਰੀਫਿਕੇਸ਼ਨ ਦੇ ਰਿਹਾ ਹੈ, ਰਿਪਲਾਈ ਕਰ ਰਿਹਾ ਹੈ, it means ਕਿ ਦਿਲਜੀਤ ਲਈ ਉਹ ਸ਼ਖਸ ਜਾਂ ਤਾਂ ਬਹੁਤ ਮਾਇਨੇ ਰੱਖਦਾ ਹੈ, ਜਾਂ ਦਿਲਜੀਤ ਇਹ ਸੋਚ ਰਿਹਾ ਕਿ ਭਾਈ ਇਹ ਬੰਦਾ ਵੀ ਇਸ ਵੇਲੇ ਬਹੁਤ ਉਸ ਲੈਵਲ ਤੇ ਹੈ ਕਿ ਜਿਹਨੂੰ ਮੈਂ ਰਿਪਲਾਈ ਦੇ ਸਕਦਾ।
ਰਿਪਲਾਈ ਕਰਦਾ ਪਿਆ ਹੈ।
ਕਿ ਸੱਚੀ ਦਿਲਜੀਤ ਨੇ ਬਲੌਕ ਕੀਤਾ ਹੈ? ਕਿਉਂਕਿ ਅਗਰ ਆਪਾਂ ਟੈਕਨੀਕਲੀ ਗੱਲ ਕਰੀਏ, ਹੋ ਸਕਦਾ ਹੈ, ਮੈਂ ਹੁਣ ਇਲਜ਼ਾਮ ਨਹੀਂ ਲਾ ਰਿਹਾ, ਹੋ ਸਕਦਾ ਹੈ ਕਿ ਫੋਰ ਐਗਜ਼ਾਮਪਲ ਆ ਮੇਰੀ ਪ੍ਰੋਫਾਈਲ ਹੈ ਤੇ ਮੈਂ ਇਸ ਪ੍ਰੋਫਾਈਲ ਤੇ ਆ ਮੰਡ ਸਾਹਿਬ ਦੀ ਪ੍ਰੋਫਾਈਲ ਹੈ।
ਹੂੰ
ਮੰਡ ਸਾਹਿਬ, ਆ ਦੇਖੋ, ਤੁਹਾਨੂੰ ਮੈਂ ਇਹ ਤੁਹਾਡੀ ਪ੍ਰੋਫਾਈਲ ਖੁੱਲੀ ਹੈ, ਤੁਹਾਨੂੰ ਮੈਂ ਇੱਥੋਂ ਬਲੌਕ ਕਰ ਰਿਹਾ।
ਹੂੰ ਜਿਹੜੀ ਪ੍ਰੋਫਾਈਲ AP Dhillon ਨੇ ਰਿਕਾਰਡਿੰਗ ਦੇ ਥਰੂ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਦੇਖੋ ਕਿ Diljit Dosanjh ਦੇ 25 ਮਿਲੀਅਨ ਫਾਲੋਅਰ ਹੈਗੇ ਨੇ ਔਰ 6 ਫੋਲੋਇੰਗ ਨਹੀਂ, ਮਤਲਬ ਕਿ 6 ਜਾਣਿਆਂ ਨੂੰ ਉਹਨੇ ਫੋਲੋ ਕੀਤਾ ਹੋਇਆ।
ਉਹ ਪੁਰਾਣੀ ਪੁਰਾਣਾ ਪੁਰਾਣੀ
ਪੁਰਾਣੀ ਆ ਔਰ ਇਸ ਵੇਲੇ ਤਾਂ ਜ਼ੀਰੋ ਆ। AP Dhillon ਦਾ ਉਦੋਂ ਕਨਸਰਟ ਚੱਲਦਾ ਪਿਆ ਸੀ, ਉਹਦੇ ਚੱਲਦੇ ਕਨਸਰਟ ਦੇ ਵਿੱਚ ਦਿਲਜੀਤ ਨੇ ਰਿਪਲਾਈ ਕੀਤਾ। ਜੇ ਦਿਲਜੀਤ ਚਾਹੁੰਦੇ ਤਾਂ ਕਨਸਰਟ ਖਤਮ ਹੋਣ ਤੋਂ ਬਾਅਦ ਉਹਨੂੰ ਕਾਲ ਕਰਦੇ ਜਾਂ ਮੈਸੇਜ ਕਰਦੇ, ਕੁਝ ਵੀ ਕਰਦੇ। ਚੱਲਦੇ ਕਨਸਰਟ ਦੌਰਾਨ ਸਟੋਰੀ ਪਾਈ ਗਈ।
ਕੋਈ ਮੁੱਦਾ ਹੁੰਦਾ ਹੈ, ਕੋਈ ਐਡਵਾਈਜ਼ਰੀ ਜਾਰੀ ਹੁੰਦੀ ਹੈ, ਦਿਲਜੀਤ ਅਗਲੇ ਕਨਸਰਟ ਦੇ ਵਿੱਚ ਸਟੇਜ ਤੇ ਉਹ ਚੀਜ਼ਾਂ ਬੋਲਦਾ ਹੈ,
ਬਿਲਕੁਲ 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 ਬਿਲਕੁਲ। ਔਰ ਇਹ ਬੇਬਾਕ ਹੋ ਕੇ ਕਹਿੰਦੇ ਨੇ ਕਿ ਝੁਕੇਗਾ ਨਹੀਂ ਜੀਜਾ।
ਝੁਕੇਗਾ ਨਹੀਂ ਜੀਜਾ।
ਇਹ ਬਹੁਤ ਵੱਡੀ ਸਟੇਟਮੈਂਟ ਸੀ ਉਦੋਂ ਤੇ
ਤੇ ਹੁਣ ਉਸ ਕੰਟਰੋਵਰਸੀ ਦੇ ਵਿੱਚ ਮੰਡ ਸਾਹਿਬ ਕਲਾਕਾਰ ਐਂਟਰੀ ਹੋਣੀ ਸ਼ੁਰੂ ਹੋ ਚੁੱਕੀ ਹੈ। ਕੋਈ ਡਾਇਰੈਕਟ ਆ ਰਿਹਾ, ਕੋਈ ਇਨਡਾਇਰੈਕਟ ਆ ਰਿਹਾ।
ਮੈਂ ਇਹੀ ਗੱਲ ਕਹਿਣ ਲੱਗਾ ਹਾਂ, ਇਨਡਾਇਰੈਕਟ ਆ ਰਿਹਾ ਬਾਦਸ਼ਾਹ। ਜਦੋਂ ਦਾ Diljit Dosanjh ਦਾ ਦਿਲੂਮੀਨਾਤੀ ਟੂਰ ਸ਼ੁਰੂ ਹੋਇਆ, ਉਦੋਂ ਦੀਆਂ ਜਿਹੜੀਆਂ ਖਬਰਾਂ ਨੇ ਕਾਫੀ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ। ਕਦੀ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ, ਕਦੀ Diljit Dosanjh ਤੇ ਕਿਸੇ ਚੀਜ਼ ਦਾ ਇਲਜ਼ਾਮ ਲੱਗ ਜਾਂਦਾ ਹੈ, ਕਦੀ ਕਹਿੰਦੇ ਨੇ ਬੱਚੇ ਸਟੇਜ ਤੇ ਆ ਜਾਂਦੇ ਨੇ। ਤੇ ਪਿਛਲੇ ਦਿਨੀ 21 ਦਸੰਬਰ ਚੰਡੀਗੜ੍ਹ ਦੇ ਵਿੱਚ AP Dhillon ਦਾ ਕਨਸਰਟ ਸੀ। ਉਸ ਕਨਸਰਟ ਦੇ ਵਿੱਚ AP Dhillon ਨੇ ਬੇਬਾਕ ਹੋ ਕੇ ਬੋਲਿਆ Diljit Dosanjh ਬਾਰੇ ਕਿ ਭਾਜੀ, ਬਾਕੀ ਗੱਲਾਂ ਬਾਅਦ ਵਿੱਚ, ਪਹਿਲਾਂ ਮੈਨੂੰ ਇੰਸਟਾਗ੍ਰਾਮ ਤੋਂ ਅਨਬਲੌਕ ਕਰੋ। ਇਹ ਬਹੁਤ ਵੱਡੀ ਸਟੇਟਮੈਂਟ ਸੀ AP Dhillon ਦੀ Diljit Dosanjh ਬਾਰੇ। ਹਾਲਾਂਕਿ ਪਹਿਲਾਂ ਵੀ ਬਹੁਤ ਸਾਰੀਆਂ ਕੰਟਰੋਵਰਸੀਜ਼ ਹੋਈਆਂ ਨੇ ਦਿਲਜੀਤ ਦੀਆਂ, ਪਰ ਐਦਾਂ ਬੇਬਾਕ ਹੋ ਕੇ ਬੋਲਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਮਾਰ ਬਹੁਤ ਦੂਰ ਤੱਕ ਜਾਂਦੀ ਹੈ ਕਿਉਂਕਿ ਗਲੋਬਲ ਸਟਾਰ ਨੇ ਦੋਨੇ। ਸੋ ਇਸ ਵਿਸ਼ੇ ਤੇ ਅੱਜ ਚਰਚਾ ਕਰਨੀ ਹੈ, ਮੇਰੇ ਨਾਲ ਮੇਰੇ ਸਾਥੀ ਹਿਮਾਂਸ਼ੂ ਮੌਜੂਦ ਨੇ। ਹਿਮਾਂਸ਼ੂ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, ਧੰਨਵਾਦ, ਬਹੁਤ ਵਧੀਆ।
ਕਿਵੇਂ ਹੋ?
ਇਹ Punjabi Industry ਕਿੱਧਰ ਵਲ ਖਾ ਰਹੀ ਆ? ਕਦੀ ਕੋਈ ਇੱਕ ਦੁਆਲੇ ਹੋ ਜਾਂਦਾ। ਹੁਣ ਜੇ ਆਪਾਂ ਗੱਲ ਕਰੀਏ, ਦੋਨੇ ਗਲੋਬਲ ਸਟਾਰ ਨੇ, ਪੰਜਾਬੀ ਮਿਊਜ਼ਿਕ ਨੂੰ ਦੂਸਰੇ ਸਾਈਡ ਤੇ ਨੈਕਸਟ ਲੈਵਲ ਤੱਕ ਲੈ ਕੇ ਜਾ ਰਹੇ ਨੇ, ਕਿਉਂਕਿ ਜੇ ਇੱਥੇ ਆ ਕੇ ਇੱਕ ਦੂਜੇ ਨਾਲ ਲੜਨਗੇ ਤਾਂ ਫਿਰ ਪੰਜਾਬੀਆਂ ਦੀ ਇਮੇਜ ਬਹੁਤ ਮਾੜੀ ਬਣੂਗੀ।
ਦੇਖੋ ਮੰਡ ਸਾਹਿਬ, ਲੜਾਈਆਂ ਸ਼ੁਰੂ ਤੋਂ ਹੁੰਦੀਆਂ ਆ ਰਹੀਆਂ ਨੇ।
ਹੂੰ
ਹੁਣ ਫਰਕ ਇੰਨਾ ਹੈ ਕਿ ਸੋਸ਼ਲ ਮੀਡੀਆ ਹੈ, ਡਿਜੀਟਲ ਮੀਡੀਆ ਹੈ, ਜਿਹੜੀਆਂ ਗੱਲਾਂ ਬਾਤਾਂ ਪਹਿਲਾਂ ਡਾਇਰੈਕਟ ਕਹੀਆਂ ਜਾਂਦੀਆਂ ਸੀਗੀਆਂ, ਫੋਨ ਕਰਕੇ ਕਹੀਆਂ ਜਾਂਦੀਆਂ ਸੀਗੀਆਂ, ਅੱਜ ਕੱਲ੍ਹ ਇਨਡਾਇਰੈਕਟ ਵੇ ਦੇ ਨਾਲ ਟਾਂਚਾਂ ਮਾਰੀਆਂ ਜਾਂਦੀਆਂ ਨੇ।
ਹੂੰ
ਚਾਹੇ ਉਹ ਸਟੇਜ ਹੈ, ਚਾਹੇ ਉਹ ਸੋਸ਼ਲ ਮੀਡੀਆ ਹੈ, ਇੰਸਟਾਗ੍ਰਾਮ ਦੀ ਸਟੋਰੀਜ਼ ਨੇ, WhatsApp ਦੀਆਂ ਸਟੋਰੀਜ਼ ਨੇ। ਲੋਕ ਅੱਜ ਕੱਲ੍ਹ ਕੀ ਕਰਦੇ ਨੇ, ਸਿੱਧੀ ਡਾਇਰੈਕਟ ਲੜਾਈ ਨਹੀਂ ਕਰਦੇ, ਆਪਣੀ ਸਟੋਰੀ 'ਤੇ ਕੋਈ ਨਾ ਕੋਈ ਚੀਜ਼ ਪੋਸਟ ਕਰ ਦੇਣਗੇ, ਫਿਰ ਸਾਰੀ ਦਿਹਾੜੀ ਦੇਖੀ ਜਾਣਗੇ ਕਿ ਜਿਹਦੇ ਲਈ ਮੈਂ ਪੋਸਟ ਕੀਤੀ ਆ ਉਹਨੇ ਵੇਖਿਆ ਕਿ ਨਹੀਂ ਵੇਖਿਆ, ਅਤੇ ਜਦੋਂ ਵੇਖ ਲੈਂਦਾ ਫਿਰ ਡਿਲੀਟ ਕਰਨਗੇ।
ਹੂੰ ਹੂੰ ਬਿਲਕੁਲ।
ਮਤਲਬ ਇਨਡਾਇਰੈਕਟ ਵੇ ਦੇ ਨਾਲ ਅੱਜ ਕੱਲ੍ਹ ਇੱਕ ਬਹੁਤ ਆਸਾਨ ਮੀਡੀਅਮ ਬਣ ਗਿਆ ਲਾਈਮਲਾਈਟ ਦੇ ਵਿੱਚ ਰਹਿਣ ਦਾ।
ਹੂੰ
ਸਟੇਜ ਤੋਂ ਕੁਝ ਬੋਲ ਦਿਓ, ਚੀਜ਼ ਪੋਸਟ ਕਰ ਦਿਓ, ਬਸ ਫਿਰ ਹਫਤਾ ਡੇਢ ਹਫਤਾ ਬਸ ਉਹਦੇ ਉੱਤੇ ਚਰਚਾ ਹੋਈ ਜਾਏਗੀ।
ਬਿਲਕੁਲ।
ਇਹ ਚੀਜ਼ ਬੜੀ ਵੱਡੀ ਹੋਈ ਹੈ ਕਿ AP Dhillon stage ਤੋਂ ਕਹਿ ਰਿਹਾ ਹੈ ਸ਼ਰੇਆਮ ਡਾਇਰੈਕਟ Diljit ਦਾ ਨਾਮ ਲੈ ਕੇ, ਐਂਡ ਉਸ ਤੋਂ ਬਾਅਦ ਉਸ ਚੀਜ਼ ਨੂੰ ਪ੍ਰੂਫ ਕੀਤਾ ਜਾ ਰਿਹਾ ਹੈ।
ਬਿਲਕੁਲ। ਹੂੰ ਨਾਮ ਲੈ ਕੇ।
ਐਂਡ ਮੈਂ ਮੰਡ ਸਾਹਿਬ ਹੈਰਾਨ ਉਦੋਂ ਹੋਇਆ ਕਿ ਜਦੋਂ Diljit Dosanjh ਵਰਗਾ ਇੱਕ ਗਲੋਬਲੀ ਜ਼ਬਰਦਸਤ ਸੁਪਰਸਟਾਰ, ਕਿਉਂਕਿ ਦੇਖੋ ਆਪਾਂ ਡਾਇਰੈਕਟ ਅਗਰ ਕਹੀਏ ਕਿ ਦਿਲਜੀਤ ਤੋਂ ਉੱਪਰ ਲੈਵਲ ਹਰ ਇੱਕ ਦਾ ਲੈਵਲ ਹੈ, ਬਟ ਦਿਲਜੀਤ ਥੋੜ੍ਹਾ ਜਿਹਾ ਚਾਹੇ ਇੱਕ ਕਦਮ ਅੱਗੇ ਹੈ, ਨੈਕਸਟ ਲੈਵਲ ਹੈ।
ਬਿਲਕੁਲ। ਨਹੀਂ, ਥੋੜਾ ਨਹੀਂ ਆਪਾਂ ਕਹਿ ਸਕਦੇ, ਨੈਕਸਟ ਲੈਵਲ ਹੈ।
ਐਂਡ ਅਗਰ Diljit Dosanjh ਕਿਸੇ ਨੂੰ ਕਲੈਰੀਫਿਕੇਸ਼ਨ ਦੇ ਰਿਹਾ ਹੈ, ਰਿਪਲਾਈ ਕਰ ਰਿਹਾ ਹੈ, it means ਕਿ ਦਿਲਜੀਤ ਲਈ ਉਹ ਸ਼ਖਸ ਜਾਂ ਤਾਂ ਬਹੁਤ ਮਾਇਨੇ ਰੱਖਦਾ ਹੈ, ਜਾਂ ਦਿਲਜੀਤ ਇਹ ਸੋਚ ਰਿਹਾ ਕਿ ਭਾਈ ਇਹ ਬੰਦਾ ਵੀ ਇਸ ਵੇਲੇ ਬਹੁਤ ਉਸ ਲੈਵਲ 'ਤੇ ਹੈ ਕਿ ਜਿਹਨੂੰ ਮੈਂ ਰਿਪਲਾਈ ਦੇ ਸਕਦਾ, ਜੋ ਮੇਰੀ ਟੱਕਰ ਦਾ ਹੈ।
ਰਿਪਲਾਈ ਕਰਦਾ ਪਿਆ ਹੈ। ਹੂੰ ਜੋ ਮੇਰੀ ਟੱਕਰ ਦਾ।
ਕਿਉਂਕਿ Diljit Dosanjh ਇੰਨੀ ਜਲਦੀ ਕਿਸੇ ਕਲਾਕਾਰ ਨੂੰ ਜਵਾਬ ਨਹੀਂ ਦਿੰਦਾ, ਨਾ ਸਟੇਜ 'ਤੇ ਦਿੰਦਾ ਹੈ ਅਤੇ ਨਾ ਹੀ ਸੋਸ਼ਲ ਮੀਡੀਆ 'ਤੇ ਦਿੰਦਾ ਹੈ।
ਬਿਲਕੁਲ।
ਜਿਹੜਾ ਬੰਦਾ ਸੋਸ਼ਲ ਮੀਡੀਆ 'ਤੇ, ਇੰਸਟਾਗ੍ਰਾਮ 'ਤੇ ਦੇਖੋ ਕਿਸੇ ਨੂੰ ਫੋਲੋ ਤੱਕ ਨਹੀਂ ਉਹ ਕਰ ਰਿਹਾ ਕਿਸੇ ਕਲਾਕਾਰ ਨੂੰ, ਅਤੇ ਉਹ ਕਿਸੇ ਕਲਾਕਾਰ ਨੂੰ ਸਟੋਰੀ ਡਾਲ ਕੇ ਰਿਪਲਾਈ ਕਰ ਰਿਹਾ।
ਹੂੰ ਬਿਲਕੁਲ।
ਹੁਣ ਮੁੱਦਾ ਇਹ ਹੈ ਕਿ ਕੀ Diljit Dosanjh ਨੇ ਸੱਚੀ ਉਹਨੂੰ ਬਲੌਕ ਕੀਤਾ ਸੀ AP Dhillon ਨੂੰ? AP Dhillon ਨੇ ਪ੍ਰੂਫ ਦਿਖਾਤੇ, ਸਕਰੀਨ ਰਿਕਾਰਡਿੰਗ ਪਾਤੀ ਕਿ ਆ ਪਹਿਲਾਂ ਦੀ ਸਿਨੈਰੀਓ ਹੈ, ਇਹ ਬਾਅਦ ਦਾ ਸਿਨੈਰੀਓ ਹੈ।
ਹੂੰ ਹੂੰ ਹੂੰ
ਬਟ ਮੰਡ ਸਾਹਿਬ, ਮੈਂ ਇੱਥੇ ਟੈਕਨੀਕਲੀ ਗੱਲ ਕਰਨਾ ਚਾਹੁੰਦਾ ਕਿ ਸੱਚੀ Diljit Dosanjh ਨੇ ਜੋ ਸਕਰੀਨ ਰਿਕਾਰਡਿੰਗ AP Dhillon ਨੇ ਸ਼ੇਅਰ ਕੀਤੀ ਹੈ, ਕਿ ਸੱਚੀ ਦਿਲਜੀਤ ਨੇ ਬਲੌਕ ਕੀਤਾ ਹੈ?
ਜੀ
ਕਿਉਂਕਿ ਅਗਰ ਆਪਾਂ ਟੈਕਨੀਕਲੀ ਗੱਲ ਕਰੀਏ, ਹੋ ਸਕਦਾ ਹੈ, ਮੈਂ ਹੁਣ ਇਲਜ਼ਾਮ ਨਹੀਂ ਲਾ ਰਿਹਾ, ਹੋ ਸਕਦਾ ਹੈ ਕਿ ਫੋਰ ਐਗਜ਼ਾਮਪਲ ਆ ਮੇਰੀ ਪ੍ਰੋਫਾਈਲ ਹੈ ਤੇ ਮੈਂ ਇਸ ਪ੍ਰੋਫਾਈਲ 'ਤੇ ਆ ਮੰਡ ਸਾਹਿਬ ਦੀ ਪ੍ਰੋਫਾਈਲ ਹੈ।
ਹੂੰ
ਮੰਡ ਸਾਹਿਬ ਆ ਦੇਖੋ, ਤੁਹਾਨੂੰ ਮੈਂ ਇਹ ਤੁਹਾਡੀ ਪ੍ਰੋਫਾਈਲ ਖੁੱਲੀ ਹੈ, ਤੁਹਾਨੂੰ ਮੈਂ ਇੱਥੋਂ ਬਲੌਕ ਕਰ ਰਿਹਾ।
ਹੂੰ ਜੀ।
ਤੇ ਹੁਣ ਦਵਿੰਦਰ ਮੰਡ ਜੀ ਇਹਨਾਂ ਨੇ ਮੈਨੂੰ ਇਹ ਚੀਜ਼ ਭੇਜੀ ਹੋਈ ਹੈ, ਆਪਣੀ ਪ੍ਰੋਫਾਈਲ ਦਾ ਲਿੰਕ ਭੇਜਿਆ ਹੋਇਆ ਹੈ।
ਜੀ।
ਤੇ ਜਦੋਂ ਮੰਡ ਸਾਹਿਬ, ਜਦੋਂ ਮੈਂ ਤੁਹਾਡੀ ਹੁਣ ਪ੍ਰੋਫਾਈਲ 'ਤੇ ਕਲਿੱਕ ਕਰਾਂਗਾ ਤੁਹਾਨੂੰ ਬਲੌਕ ਕਰਨ ਤੋਂ ਬਾਅਦ, ਤੇ ਉਹਦੇ ਉੱਤੇ ਆਹ ਚੀਜ਼ ਮੈਨੂੰ ਵੀ ਸ਼ੋਅ ਹੋਏਗੀ ਜੋ AP Dhillon ਨੇ ਸਕਰੀਨ ਰਿਕਾਰਡਿੰਗ ਭੇਜੀ ਹੈ।
ਬਿਲਕੁਲ।
ਮੈਂ ਨਹੀਂ ਕਹਿ ਰਿਹਾ ਕਿ AP Dhillon ਨੇ ਬਲੌਕ ਕਰਕੇ ਫਿਰ ਇਹ ਵੀਡੀਓ ਬਣਾ ਕੇ ਇੱਦਾਂ ਭੇਜੀ ਹੈ, ਮਤਲਬ ਟੈਕਨੀਕਲੀ ਪੁਆਇੰਟ ਆਫ View ਦੇ ਨਾਲ ਇਹ ਚੀਜ਼ਾਂ ਹੋ ਸਕਦੀਆਂ ਨੇ।
ਹੂੰ ਹੂੰ ਜੀ ਜੀ ਕੁਝ ਤੱਤ ਜਿਹੜੇ ਨੇ ਨਾ, ਕੁਝ ਤੱਤ ਅਸੀਂ ਅੱਜ ਅੱਗੇ ਅੱਗੇ ਰੱਖਣੇ ਨੇ।
ਹਾਂ ਹਾਂ
ਅਸੀਂ ਨਾ AP Dhillon ਵੱਲ ਹਾਂ, ਅਸੀਂ ਨਾ Diljit ਵੱਲ ਹਾਂ।
ਹੂੰ
ਹੁਣ ਦੂਸਰਾ ਟੈਕਨੀਕਲੀ ਪੁਆਇੰਟ ਤੁਹਾਨੂੰ ਮੈਂ ਦੱਸਦਾ, ਜਿਹੜੀ ਪ੍ਰੋਫਾਈਲ AP Dhillon ਨੇ ਰਿਕਾਰਡਿੰਗ ਦੇ ਥਰੂ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਦੇਖੋ ਕਿ Diljit Dosanjh ਦੇ 25 ਮਿਲੀਅਨ ਫਾਲੋਅਰ ਹੈਗੇ ਨੇ ਔਰ 6 ਫੋਲੋਇੰਗ ਨਹੀਂ, ਮਤਲਬ ਕਿ 6 ਜਾਣਿਆਂ ਨੂੰ ਉਹਨੇ ਫੋਲੋ ਕੀਤਾ ਹੋਇਆ।
ਹੂੰ ਹੂੰ ਉਹ ਪੁਰਾਣੀ ਪੁਰਾਣੀ ਹਾਂ,
ਪੁਰਾਣੀ ਆ ਔਰ ਇਸ ਵੇਲੇ ਤਾਂ ਜ਼ੀਰੋ ਆ।
ਉਹੀ ਗੱਲ ਹੈ ਨਾ ਕਿ ਉਹ ਵਾਲੀ ਸਕਰੀਨ ਰਿਕਾਰਡਿੰਗ AP Dhillon ਨੇ ਕਦੋਂ ਸਕਰੀਨ ਰਿਕਾਰਡਿੰਗ ਕੀਤੀ ਸੀ ਕਿ ਜਦੋਂ ਸ਼ਾਇਦ AP Dhillon ਉਹ AP Dhillon ਨਹੀਂ ਸੀਗਾ। ਕੀ ਪਤਾ ਉਹ 2 ਸਾਲ ਪੁਰਾਣੀ ਰਿਕਾਰਡਿੰਗ ਹੋਵੇ, ਕੀ ਪਤਾ ਉਹ 3 ਸਾਲ।
ਹੋ ਸਕਦਾ, ਪਰ ਮੁੱਦਾ ਤਾਂ ਫਿਰ ਇਹੀ ਹੈ ਨਾ ਕਿ ਬਲੌਕ ਕੀਤਾ ਸੀ।
ਪਰ ਤੁਸੀਂ ਇੱਕ ਚੀਜ਼ ਨੋਟਿਸ ਕੀਤੀ ਹੈ ਕਿ Diljit Dosanjh ਨੇ ਜਦੋਂ ਸਟੇਜ ਤੇ ਉਹ ਗੱਲ ਆਖੀ ਸੀਗੀ ਕਿ ਆਪਣੇ ਮੁੰਡੇ AP Dhillon ਤੇ ਕਰਨ ਔਜਲਾ ਮੇਰੇ ਭਰਾ ਨੇ, ਉਹ ਟੂਰ ਲਾ ਰਹੇ ਨੇ, ਉਹਨਾਂ ਨੂੰ ਬੈਸਟ ਵਿਸ਼ਿਜ਼ ਨੇ, Diljit ਨੇ ਬੜਾ ਲਾਈਟਲੀ ਹੋ ਕੇ ਉਹ ਗੱਲ ਆਖੀ ਹੈ, ਬੜਾ ਜਿੱਦਾਂ ਉਹਦੇ ਮਨ ਦੇ ਵਿੱਚ ਕੁਝ ਹੈ ਨਹੀਂ।
ਬਿਲਕੁਲ, ਮੇਰੇ ਭਰਾ ਇਦਾਂ ਕਹਿ ਕੇ ਗੱਲ ਕਹੀ ਸੀ। ਬਿਲਕੁਲ।
ਕਿਉਂਕਿ ਹੁਣ Diljit ਨੇ ਕਿਸ ਟਾਈਮ ਤੇ ਉਹਨੂੰ ਬਲੌਕ ਕੀਤਾ ਨਹੀਂ ਕੀਤਾ ਸਾਨੂੰ ਨਹੀਂ ਪਤਾ, 2 ਸਾਲ ਪਹਿਲਾਂ ਦੀ ਗੱਲ ਹੈ, 4 ਸਾਲ ਪਹਿਲਾਂ ਦੀ ਗੱਲ ਹੈ ਜਾਂ ਰੀਸੈਂਟਲੀ ਗੱਲ ਹੈ। ਬਟ ਅਗਰ ਮੈਂ ਕਿਸੇ ਸ਼ਖਸ ਨੂੰ ਬਲੌਕ ਕੀਤਾ ਹੋਇਆ ਹੈ ਤੇ ਮੈਂ ਐਡੀ ਵੱਡੀ ਸਟੇਜ ਤੇ ਉਸਦਾ ਨਾਮ ਦੁਬਾਰਾ ਕਿਉਂ ਲਵਾਂਗਾ?
ਔਰ ਉਹ ਨਾਮ ਜਿਹੜਾ ਲਿਆ ਗਿਆ ਨਾ, ਉਹ ਸਪੈਸ਼ਲ ਨਹੀਂ, ਉਹ ਗੱਲਾਂ ਗੱਲਾਂ ਚੋਂ ਨਿਕਲ ਗਈ ਗੱਲ ਕਿ ਉਹ ਕਿਉਂਕਿ ਮਿਊਜ਼ਿਕ ਦੀ ਗੱਲ ਚੱਲਦੀ ਪਈ ਸੀ, ਗੱਲਾਂ ਚੋਂ ਗੱਲ ਨਿਕਲ ਗਿਆ।
ਗੱਲਾਂ 'ਚੋਂ ਗੱਲ ਨਿਕਲੀ ਹੈ, ਹਾਂ, ਕੋਈ ਸਪੈਸ਼ਲੀ Diljit ਨੇ ਗਾਣਾ ਰੋਕ ਕੇ ਜਾਂ ਚੀਜ਼ ਰੋਕ ਕੇ ਪੁਆਇੰਟ ਆਊਟ ਨਹੀਂ ਕੀਤਾ, ਗੱਲਾਂ 'ਚੋਂ ਗੱਲ ਨਿਕਲੀ ਹੈ ਤੇ ਉਹਨੇ ਬੋਲ ਦਿੱਤਾ ਕਿ ਜਿੱਦਾਂ ਉਹਦੇ ਦਿਮਾਗ ਦੇ ਵਿੱਚ ਕੁਝ ਐਸੀ ਗੱਲ ਦੂਰ ਦੂਰ ਤੱਕ ਹੈ ਵੀ ਨਹੀਂ, ਠੀਕ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਜਦੋਂ AP Dhillon ਨੇ ਇਹ ਗੱਲ ਸਟੇਜ ਤੇ ਆਖੀ ਕਿ ਭਾਜੀ ਪਹਿਲਾਂ ਮੈਨੂੰ ਅਨਬਲੌਕ ਤੇ ਕਰੋ, ਤੇ ਉਸ ਤੋਂ ਬਾਅਦ ਅਗਰ Diljit ਦੇ ਮਨ ਦੇ ਵਿੱਚ ਕੁਝ ਹੁੰਦਾ ਤੇ ਉਹ ਕਲੈਰੀਫਿਕੇਸ਼ਨ ਕਿਉਂ ਦਿੰਦਾ ਸਕਰੀਨਸ਼ਾਟ ਪਾ ਕੇ?
ਅਨਬਲੌਕ ਕਰੋ ਨਾ ਦਿੰਦਾ, ਬਿਲਕੁਲ
ਕਿਉਂਕਿ ਉਹਨੂੰ ਵੀ ਦਿਮਾਗ ਦੇ ਵਿੱਚ ਚੀਜ਼ ਹੋਣੀ ਸੀ ਨਾ। ਅੱਜਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸਕਰੀਨਸ਼ਾਟ ਦਾ ਜ਼ਮਾਨਾ ਹੈ, ਸਕਰੀਨ ਰਿਕਾਰਡਿੰਗ ਦਾ ਜ਼ਮਾਨਾ ਹੈ ਕਿ ਅਗਰ ਭਾਈ ਮੈਂ ਜਾਣੇ ਅਣਜਾਣੇ ਚ ਮੰਡ ਸਾਹਿਬ ਨੂੰ ਅਗਰ ਬਲੌਕ ਕੀਤਾ ਹੈ ਤੇ ਮੰਡ ਸਾਹਿਬ ਸਕਰੀਨਸ਼ਾਟ ਲਿਆ ਹੋਣਾ ਹੈ, ਹਨਾ।
ਬਿਲਕੁਲ। ਹਾਂ ਬਿਲਕੁਲ।
ਸੋ ਉਹ ਡਰ ਵੀ ਹੋਣਾ। ਸੋ ਉਹਨੇ ਬੜੇ ਬੇਬਾਕ ਪੋਸਟ ਕੀਤੀ Diljit ਦੇ ਸੋ ਸਟੋਰੀ ਤੇ ਡਾਲੀ ਕਿ ਭਾਈ ਮੇਰੇ ਮਸਲੇ ਸਰਕਾਰਾਂ ਨਾਲ ਹੋ ਸਕਦੇ ਨੇ, ਕਲਾਕਾਰਾਂ ਦੇ ਨਾਲ ਨਹੀਂ।
ਔਰ ਦੂਜੀ ਗੱਲ ਹਿਮਾਂਸ਼ੂ, ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਕਿ AP Dhillon ਦਾ ਉਦੋਂ ਕਨਸਰਟ ਚੱਲਦਾ ਪਿਆ ਸੀ, ਉਹਦੇ ਚੱਲਦੇ ਕਨਸਰਟ ਦੇ ਵਿੱਚ Diljit ਨੇ ਰਿਪਲਾਈ ਕੀਤਾ।
ਹੂੰ
ਜੇ Diljit ਚਾਹੁੰਦੇ ਤਾਂ ਕਨਸਰਟ ਖਤਮ ਹੋਣ ਤੋਂ ਬਾਅਦ ਉਹਨੂੰ ਕਾਲ ਕਰਦੇ ਜਾਂ ਮੈਸੇਜ ਕਰਦੇ, ਕੁਝ ਵੀ ਕਰਦੇ।
ਹੂੰ
ਚੱਲਦੇ ਕਨਸਰਟ ਦੌਰਾਨ ਸਟੋਰੀ ਪਾਈ ਗਈ ਕਿ ਨਹੀਂ ਹੋਇਆ ਸੀ।
ਕਨਸਰਟ ਖਤਮ ਵੀ ਨਹੀਂ ਹੋਣ ਦਿੱਤਾ। ਆਪਾਂ ਡਿਸਕਸ਼ਨ ਕਰ ਰਹੇ ਸੀਗੇ ਕਿ ਯਾਰ ਆਹ ਮੁੱਦਾ ਵਾਇਰਲ ਹੋ ਰਿਹਾ ਹੈ, ਇਨ ਦਾ ਮੀਨਵਾਈਲ Diljit ਦੀ ਸਟੋਰੀ ਆ ਗਈ ਹੈ।
ਬਿਲਕੁਲ ਬਿਲਕੁਲ, ਸਟੋਰੀ ਆ ਗਈ, ਉਹਨੂੰ ਰਿਪਲਾਈ ਕਰਨਾ ਪੈ ਗਿਆ ਯਾਰ।
ਐਂਡ ਮੈਂ ਸਭ ਤੋਂ ਹੈਰਾਨ ਹੋਇਆ ਕਿ Diljit ਕਿਸੇ ਨੂੰ ਰਿਪਲਾਈ ਕਰ ਰਿਹਾ ਯਾਰ, ਉਹ ਰਿਪਲਾਈ Diljit ਨੂੰ ਰਿਪਲਾਈ ਕਰਨਾ ਪੈ ਰਿਹਾ, ਕਲੈਰੀਫਿਕੇਸ਼ਨ ਦੇਣੀ ਪੈ ਰਹੀ ਹੈ। ਤੇ ਉਸ ਤੋਂ ਬਾਅਦ ਫੇਰ ਹੁਣ AP Dhillon ਨੇ ਰਿਪਲਾਈ ਕੀਤਾ ਸਕਰੀਨ ਰਿਕਾਰਡਿੰਗ ਵਾਲਾ, ਤੇ ਇਸ ਤੋਂ ਬਾਅਦ ਹੁਣ ਵੇਟ ਹੋ ਰਹੀ ਹੈ ਕਿ Diljit ਜਵਾਬ ਅੱਗੇ ਦੇਵੇਗਾ ਜਾਂ ਨਹੀਂ ਦੇਵੇਗਾ, ਜਾਂ ਅਗਲੇ ਕਨਸਰਟ ਦੇ ਵਿੱਚ Diljit ਇਸ ਦਾ ਜਵਾਬ ਦੇਵੇਗਾ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਚੀਜ਼ ਦੇਖਣੀ ਕਾਫੀ ਦਿਲਚਸਪ ਹੋਗੀ, ਕਿਉਂਕਿ Diljit ਅਗਰ ਸੋਸ਼ਲ ਮੀਡੀਆ ਤੇ ਰਿਪਲਾਈ ਕਰ ਸਕਦਾ ਹੈ, ਉਹ ਸਟੇਜ ਤੇ ਆਪਣੀ ਭੜਾਸ ਕੱਢਦਾ ਹੈ।
ਕਹਿ ਸਕਦੇ ਆ। ਬਿਲਕੁਲ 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 ਬਿਲਕੁਲ
ਕੋਈ ਮੁੱਦਾ ਹੁੰਦਾ ਹੈ, ਕੋਈ ਐਡਵਾਈਜ਼ਰੀ ਜਾਰੀ ਹੁੰਦੀ ਹੈ, Diljit ਅਗਲੇ ਕਨਸਰਟ ਦੇ ਵਿੱਚ ਸਟੇਜ ਤੇ ਉਹ ਚੀਜ਼ਾਂ ਬੋਲਦਾ ਹੈ,
ਬਿਲਕੁਲ। ਔਰ ਇਹ ਬੇਬਾਕ ਹੋ ਕੇ ਕਹਿੰਦੇ ਨੇ ਕਿ ਝੁਕੇਗਾ ਨਹੀਂ ਜੀਜਾ।
ਝੁਕੇਗਾ ਨਹੀਂ ਜੀਜਾ।
ਇਹ ਬਹੁਤ ਵੱਡੀ ਸਟੇਟਮੈਂਟ ਸੀ ਉਦੋਂ।
ਤੇ ਹੁਣ ਉਸ ਕੰਟਰੋਵਰਸੀ ਦੇ ਵਿੱਚ ਮੰਡ ਸਾਹਿਬ ਕਲਾਕਾਰ ਐਂਟਰੀ ਹੋਣੀ ਸ਼ੁਰੂ ਹੋ ਚੁੱਕੀ ਹੈ।
ਤੇ
ਕੋਈ ਡਾਇਰੈਕਟ ਆ ਰਿਹਾ, ਕੋਈ ਇਨਡਾਇਰੈਕਟ ਆ ਰਿਹਾ।
ਮੈਂ ਇਹੀ ਗੱਲ ਕਰਨ ਲੱਗਾ, ਹਾਂ, ਇਨਡਾਇਰੈਕਟ ਆ ਰਿਹਾ ਬਾਦਸ਼ਾਹ। ਔਰ ਇੱਥੇ ਇੱਕ ਮੈਂ ਗੱਲ ਹੋਰ ਕਹਿਣੀ ਚਾਹੂੰਗਾ ਕਿ AP Dhillon ਨੇ ਜਿਹੜੀ ਇੱਕ ਚੀਜ਼ ਕੀਤੀ ਆ, ਕਿਤੇ ਨਾ ਕਿਤੇ ਮੈਨੂੰ ਐ ਪਰਸਨਲੀ ਲੱਗਦਾ ਕਿ ਸ਼ਾਇਦ ਹੋ ਸਕਦਾ ਕਿ ਜਿਸ ਤਰ੍ਹਾਂ Diljit ਨੇ ਸਟੇਜ ਤੇ ਕਿਹਾ ਕਿ ਮੇਰੇ ਦੋ ਭਰਾ ਜਿਹੜੇ ਕਰਨ ਔਜਲਾ ਔਰ AP Dhillon ਆਪਣਾ ਟੂਰ ਲਾ ਰਹੇ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਬੈਸਟ ਆਫ ਲੱਕ। ਔਰ ਇੱਥੇ ਕਰਨ ਔਜਲਾ, AP Dhillon ਨੇ ਇਹ ਚੀਜ਼ ਵਰਤੀ ਕਿ AP Dhillon ਕਰਨ ਔਜਲਾ ਦੇ ਕਨਸਰਟ ਤੇ ਪਹੁੰਚ ਗਏ,
ਇਕੱਠੇ ਪਹੁੰਚ ਗਿਆ ਐਂਡ ਨਾਲ ਹੀ ਪਹੁੰਚਿਆ, ਨਾਲ ਹੀ ਪਹੁੰਚਿਆ।
ਨਾਲ ਹੀ ਪਹੁੰਚਿਆ,
ਇਹ ਚੀਜ਼ਾਂ ਪਹਿਲਾਂ ਨਹੀਂ ਸੀ ਹੋ ਰਹੀਆਂ।
ਪਹਿਲੋਂ ਨਹੀਂ।
ਅੱਛਾ, ਹੁਣ ਮੰਡ ਸਾਹਿਬ ਇਹ ਚੀਜ਼ ਦੇਖੀਏ, ਹੌਲੀ ਹੌਲੀ ਜਿਹੜੇ ਕਲਾਕਾਰ ਨੇ ਉਹ ਭਾਵੇਂ ਡਾਇਰੈਕਟ ਕਹਿਣ ਜਾਂ ਨਾ ਕਹਿਣ, ਉਹ ਹੁਣ ਐਕਟ ਉਹਨਾਂ ਕਲਾਕਾਰਾਂ ਦੇ ਨਾਲ ਆਪਣੀਆਂ ਸਟੋਰੀਆਂ ਪਾ ਕੇ ਇਨਡਾਇਰੈਕਟ ਵੇ ਨਾਲ ਸ਼ੋਅ ਕਰ ਰਹੇ ਨੇ ਕਿ ਮੈਂ ਤੇਰੇ ਵੱਲ ਆ, ਮੈਂ ਤੇਰੇ ਵੱਲ ਆ, ਮੈਂ ਤੇਰੇ ਵੱਲ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਕਿਉਂਕਿ ਦੇਖੋ ਅੱਜ ਦੀ ਡੇਟ ਦੇ ਵਿੱਚ ਨਾ ਮੰਡ ਸਾਹਿਬ, ਮੈਂ ਇੱਕ ਚੀਜ਼ ਸੋਚ ਰਿਹਾ ਸੀਗਾ, ਕੋਈ ਵੀ ਸਿੰਗਰ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ, ਕੋਈ ਵੀ ਸਿੰਗਰ ABC singer ਜਿਹਨਾਂ ਨੂੰ ਆਪਾਂ ਕਾਫੀ ਟਾਈਮ ਤੋਂ ਜਾਣਦੇ ਹਾਂ, ਉਹ ਸਟੇਜ ਤੇ ਅਗਰ ਕਹਿਣ ਕਿ ਅਸੀਂ ਆਪਣਾ ਕਨਸਰਟ ਕਰਨਾ ਹੈ, ਸ਼ਾਇਦ ਇੰਨੀ ਭੀੜ ਉਹ ਨਾ ਜੁਟਾ ਪਾਉਣ ਜੋ AP Dhillon, ਕਰਨ ਔਜਲਾ ਤੇ Diljit Dosanjh ਜੁਟਾ ਪਾ ਰਹੇ ਨੇ।
ਹੂੰ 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 ਜੀ, ਕਦੀ ਵੀ ਨਹੀਂ। ਬਿਲਕੁਲ।
ਉਹ ਕੀ ਕਰ ਰਹੇ ਨੇ ਹੁਣ, ਉਹਨਾਂ ਨੇ ਆਪਣੇ ਆਪਣੇ ਇਹ ਵਾਲੇ ਕਲਾਕਾਰ ਚੂਜ਼ ਕਰ ਲਏ ਨੇ, ਠੀਕ ਹੈ।
ਹੂੰ ਹੂੰ
Diljit ਦੇ ਨਾਲ ਅਲੱਗ ਕਲਾਕਾਰ ਆ ਰਹੇ ਨੇ ਸਟੇਜ ਤੇ, ਠੀਕ ਹੈ।
ਬਿਲਕੁਲ ਬਿਲਕੁਲ
ਬਾਦਸ਼ਾਹ ਨੂੰ Diljit ਨੇ ਇੰਟਰੋਡਿਊਸ ਕੀਤਾ ਸੀ ਕੁਝ ਟਾਈਮ ਪਹਿਲਾਂ।
ਬਿਲਕੁਲ ਬਿਲਕੁਲ।
ਬਾਦਸ਼ਾਹ ਵੈਸੇ ਬਹੁਤ ਵੱਡਾ ਨਾਮ ਹੈ, ਬਟ ਫਿਰ ਵੀ ਉਹ ਉਹਨਾਂ ਦੇ ਨਾਲ ਸਟੇਜ ਸ਼ੇਅਰ ਕਰ ਰਹੇ ਨੇ।
ਹੂੰ ਏਪੀ ਦੇ ਨਾਲ ਜੈਜ਼ੀ,
ਜੈਜ਼ੀ, ਯੋਯੋ ਹਨੀ ਸਿੰਘ, ਤੁਸੀਂ ਦੇਖੋ ਕਿ ਯੋਯੋ ਹਨੀ ਸਿੰਘ ਇੱਕ ਪਾਸੇ ਅਗਰ ਯੋਯੋ ਹਨੀ ਸਿੰਘ ਉਹਦੀ ਸਟੇਜ ਤੇ ਹੈ ਤਾਂ ਦੂਜੀ ਸਟੇਜ ਤੇ ਬਾਦਸ਼ਾਹ ਹੈ, ਹਨਾ।
ਹਾਂ, ਔਰ ਕਰਨ, ਬਿਲਕੁਲ ਬਿਲਕੁਲ ਬਿਲਕੁਲ,
ਉਹ ਪੱਖ ਬਾਦਸ਼ਾਹ ਦੀ ਜਿਹੜੀ ਸਟੇਟਮੈਂਟ ਕੱਲ੍ਹ ਆਈ ਹੈ ਕਿ ਬਾਦਸ਼ਾਹ ਦਾ ਕਹਿਣਾ ਹੈ ਕਿ ਇੱਕ ਹੋ ਕੇ ਚੱਲੋ, ਬਾਦਸ਼ਾਹ ਖੁਦ ਪਾਸਟ ਦੇ ਵਿੱਚ ਕਿੰਨਾ ਕੁ ਇੱਕ ਹੋ ਕੇ ਚੱਲੇ ਨੇ।
ਹਾਂ, ਬਿਲਕੁਲ,
ਬਾਦਸ਼ਾਹ ਉਹੀ ਕਲਾਕਾਰ ਹੈ ਜਿਹਨੇ ਸਟੇਜ ਤੇ ਸ਼ਰੇਆਮ ਕਿਹਾ ਹੈ ਕਿ ਲਿਰਿਕਸ ਲਿਖ ਕੇ ਦੇਤਾ ਹੂੰ, ਆਪਣੇ ਭਾਈ ਕੋ ਦੇਣਾ, ਉਸਕਾ ਕਮਬੈਕ ਹੋ ਜਾਏਗਾ।
ਹਾਂ।
ਤੁਸੀਂ ਖੁਦ ਐਸੀਆਂ ਬੋਲਡ ਸਟੇਟਮੈਂਟਸ ਸਟੇਜ ਤੇ ਖੜ ਕੇ ਦੇ ਰਹੇ ਹੋ ਤੇ ਹੁਣ ਤੁਸੀਂ ਕਹਿ ਰਹੇ ਹੋ ਹਾਂ
ਪਰ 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 ਇੱਥੇ ਮੈਂ ਥੋੜਾ ਰੋਕਣਾ ਚਾਹੂੰਗਾ। ਇੱਥੇ ਨਾ ਉਹ ਗੱਲ ਹੋ ਜਾਂਦੀ ਆ ਕਿ ਜਦੋਂ ਕਹਿੰਦੇ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਇਦਾਂ ਕੁਝ ਕਰਕੇ ਨਹੀਂ ਕਹਿੰਦੇ, ਚਲੋ ਹਨਾ, ਪਰ ਉਹ ਮੈਨੂੰ ਲੱਗਦਾ ਵੀ ਆਪਣੀ ਗਲਤੀਆਂ ਤੋਂ ਸਿੱਖੇ ਵੀ ਨੇ।
ਉਹਨੂੰ ਭੁੱਲਿਆ ਨਹੀਂ ਆਖਣਾ ਚਾਹੀਦਾ। ਹਾਂ, ਇਹ ਅੱਛੀ ਚੀਜ਼ ਹੈ, ਮੈਚੁਰਿਟੀ ਦਿਖਾਈ ਹੈ ਕਿ ਅਗਰ ਤੁਸੀਂ ਆਪਣੇ ਪਾਸਟ ਦੇ ਬਿਆਨਾਂ ਤੋਂ ਸਿੱਖ ਰਹੇ ਹੋ, ਮੈਚੁਰਿਟੀ ਦਿਖਾ ਰਹੇ ਹੋ।
ਹਾਂ, ਬਿਲਕੁਲ
ਸ਼ਾਇਦ ਇਸ ਮੈਚੁਰਿਟੀ ਦੀ ਲੋੜ ਵੀ ਸੀ ਇਸ ਵੇਲੇ, ਇਸ ਵੇਲੇ ਸੀ।
ਜੀ, ਬਿਲਕੁਲ ਇਸ ਵੇਲੇ ਸੀ।
ਪਰ ਹੁਣ ਆਪਾਂ ਰੀਸੈਂਟਲੀ ਦੇਖ ਰਹੇ ਹਾਂ ਕਿ ਕਲਾਕਾਰ ਥੋੜ੍ਹੇ ਥੋੜ੍ਹੇ ਨਿਕਲ ਕੇ ਬਾਹਰ ਆ ਰਹੇ ਨੇ। ਐਮੀ ਵਿਰਕ ਦੀ ਪੋਸਟ ਵੀ ਆ ਗਈ, ਵੀਰਾ ਜਿੰਦਾਬਾਦ ਯਾਰੀਆਂ ਕੁਝ ਐਸੇ ਕਰਕੇ, ਹਨਾ।
ਐਮੀ ਵਿਰਕ ਦੀ ਪੋਸਟ ਵੀ ਆ ਗਈ
ਸੋ ਇਹ ਸਾਰੇ ਕਲਾਕਾਰ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਹੈ ਮੰਡ ਸਾਹਿਬ ਬਾਕੀ ਕਲਾਕਾਰ Punjabi Industry ਦੇ ਹੁਣ ਦਿਖਣਗੇ, ਕੁਝ ਮੈਚੁਰਿਟੀ ਦਿਖਾਉਂਦੇ ਹੋਏ ਦਿਖਣਗੇ ਤੇ ਕੁਝ ਇਨਡਾਇਰੈਕਟ ਵੇ ਦੇ ਨਾਲ ਦਿਖਣਗੇ ਕਿ ਮੈਂ ਇਸ ਸਾਈਡ ਆ, ਮੈਂ ਇਸ ਸਾਈਡ ਆ।
ਜੀ। ਜੀ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਮੰਡ ਸਾਹਿਬ, ਜੋ ਤੁਸੀਂ ਸ਼ੁਰੂਆਤ 'ਚ ਗੱਲ ਕੀਤੀ ਹੈ, ਮੇਰੇ ਹਿਸਾਬ ਦੇ ਨਾਲ Punjabi Industry ਦੇ ਵਿੱਚ ਧੜੇ ਰਹੇ ਨੇ, ਇੱਕ ਹੋ ਕੇ ਚੱਲਣਾ ਬਹੁਤ, ਇਹ ਰਹਿਣਗੇ ਵੀ।
ਹੂੰ ਇਹ ਰਹਿਣਗੇ ਵੀ,
ਯੋਗਰਾਜ ਸਿੰਘ ਜੀ ਨੇ ਗੱਲ ਕਹੀ ਸੀਗੀ ਕਿ ਇੱਕ ਦੀ ਫਿਲਮ ਲੱਗਦੀ ਹੈ ਤੇ ਦੂਜਾ ਨਾਲ ਲਾ ਦਿੰਦਾ ਹੈ।
ਹਾਂ, ਦੂਜਾ ਨਾਲ ਲਾ ਦਿੰਦਾ ਜੀ ਜੀ, ਬਹੁਤ ਔਖਾ।
ਸੋ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ ਨੇ, ਇੱਕ ਹੋ ਕੇ ਚੱਲਣਾ ਬਹੁਤ ਔਖਾ ਹੈ।
ਔਰ ਡਿਸਕਸ਼ਨ ਦੇ ਅਖੀਰ ਦੇ ਵਿੱਚ ਆਪਾਂ ਹੁਣ ਨਾ ਇਹਦੇ ਨੁਕਸਾਨ, ਕਿਤੇ ਨੁਕਸਾਨ ਕੀ ਨੇ ਜੇ ਤੁਸੀਂ ਇੱਕ ਦੂਜੇ ਨੂੰ ਰਿਪਲਾਈ ਕਰਦੇ ਹੋ, ਜੇ ਤੁਸੀਂ ਇੱਕ ਦੂਜੇ ਬਾਰੇ ਕੰਟਰੋਵਰਸੀ ਕਰਦੇ ਹੋ, ਇਹਦੇ ਨੁਕਸਾਨ ਬਹੁਤ ਵੱਡੇ ਨੇ, ਕਿਉਂਕਿ ਇਸ ਵੇਲੇ ਪੰਜਾਬੀ ਮਿਊਜ਼ਿਕ ਗਲੋਬਲੀ ਹਿੱਟ ਕਰਦਾ ਪਿਆ, ਠੀਕ ਹੈ ਜੀ।
ਗਲੋਬਲੀ ਹਿੱਟ ਕਰ ਲਿਆ।
ਦੂਜੀ ਗੱਲ, ਵੱਡੇ ਵੱਡੇ ਬਾਲੀਵੁੱਡ ਸਟਾਰ ਸਾਡੇ ਪੰਜਾਬੀਆਂ ਦੇ ਕਨਸਰਟ ਦੇ ਵਿੱਚ ਆ ਕੇ ਭੰਗੜਾ ਪਾ ਰਹੇ ਨੇ, ਬੈਕ ਸਟੇਜ ਜਾ ਕੇ ਲੋਕਾਂ ਦੇ ਵਿੱਚ ਖੜ੍ਹ ਕੇ।
ਦੀਪਿਕਾ ਪਾਦੂਕੋਣ।
ਔਰ ਇੱਕ ਨਾਮ ਨਹੀਂ, ਬਹੁਤ ਨਾਮ ਨੇ।
ਬਹੁਤ ਨਾਮ, ਵਿੱਕੀ ਕੌਸ਼ਲ ਹੈ।
ਵਿੱਕੀ ਕੌਸ਼ਲ ਆਇਆ ਕਰਨ ਔਜਲਾ ਦੇ ਸ਼ੋਅ ਵਿੱਚ।
ਹਾਂ ਹਾਂ
ਜੇ ਤੁਸੀਂ ਇੱਥੇ ਇੱਕ ਨਹੀਂ ਹੁੰਦੇ, ਜੇ ਤੁਸੀਂ ਲੜਦੇ ਹੋ, ਜੇ ਤੁਸੀਂ ਕੰਟਰੋਵਰਸੀ ਕਰਦੇ ਹੋ, ਉਹਨਾਂ ਨੇ ਕਹਿਣਾ ਯਾਰ ਇਹ ਤਾਂ ਇੱਕ ਹੀ ਨਹੀਂਗੇ, ਪੰਜਾਬੀ ਇੱਕ ਹੀ ਨਹੀਂਗੇ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ, ਉਹਨਾਂ ਨੂੰ ਦੋਨਾਂ ਨੂੰ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਕੁਝ ਤੱਤ ਜਿਹੜੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕੀਤੇ ਆ, ਉਹ ਜੋ ਸਾਹਮਣੇ ਸੀ ਅਸੀਂ ਉਹੀ ਕੁਝ ਦੱਸਿਆ। ਹਾਲਾਂਕਿ ਸ਼ਾਇਦ ਹੋ ਸਕਦਾ ਕਿ ਅਸੀਂ ਕੁਝ ਅਲੱਗ ਤਰ੍ਹਾਂ ਸੋਚਦੇ ਹਾਂ, ਆਮ ਬੰਦਾ ਕੁਝ ਅਲੱਗ ਤਰ੍ਹਾਂ।
ਹਾਂ, ਹਰ ਇੱਕ ਦੀ ਸੋਚ ਆਪਣੀ ਆਪਣੀ ਹੈ।
ਹਾਂ
ਦੇਖੋ, ਜੋ ਮੈਂ ਹੁਣ ਮੇਰੇ ਦਿਮਾਗ ਦੇ ਵਿੱਚੋਂ ਟੈਕਨੀਕਲ ਪੁਆਇੰਟ ਆਇਆ, ਹਾਲਾਂਕਿ ਮੈਂ ਗਲਤ ਹੋ ਸਕਦਾ ਉਹਦੇ ਉੱਤੇ, ਬਟ ਇੱਕ ਇਹ ਵੀ ਇੱਕ ਪੁਆਇੰਟ ਹੈ ਕਿ ਅਗਰ ਮੈਂ ਕਿਸੇ ਨੂੰ ਸੋਸ਼ਲ ਮੀਡੀਆ ਤੇ ਬਲੌਕ ਕਰ ਰਿਹਾ ਹਾਂ ਤੇ ਉਸ ਤੋਂ ਬਾਅਦ ਜਦੋਂ ਮੈਂ ਖੁਦ ਉਸ ਇਨਸਾਨ ਦੀ ਪ੍ਰੋਫਾਈਲ ਦਾ ਲਿੰਕ ਖੋਲਾਂਗਾ ਤੇ ਮੈਨੂੰ ਪ੍ਰੋਫਾਈਲ ਸ਼ੋ ਨਹੀਂ ਹੋਏਗੀ।
ਜੀ ਜੀ ਬਿਲਕੁਲ। ਹੂੰ ਹੂੰ
ਮੈਂ ਨਹੀਂ ਕਹਿ ਰਿਹਾ ਕਿ AP Dhillon ਨੇ ਐਸੀ ਚੀਜ਼ ਕੀਤੀ ਹੋਏਗੀ, ਮੈਂ ਕਹਿ ਰਿਹਾ ਕਿ ਕੁਝ ਵੀ ਹੋ ਸਕਦਾ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ, ਟੈਕਨੀਕਲ ਪੁਆਇੰਟ ਕੁਝ ਵੀ ਹੋ ਸਕਦਾ।
ਹੂੰ ਬਿਲਕੁਲ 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 ਬਿਲਕੁਲ।
ਸੋ ਇਹ ਚੀਜ਼ਾਂ ਸੋਸ਼ਲ ਮੀਡੀਆ ਹੈ, ਜਿੰਨਾ ਚਿਰ ਹੁਣ ਸੋਸ਼ਲ ਮੀਡੀਆ ਅੱਗੇ ਅੱਗੇ ਜਾਣਾ ਹੈ, ਇਹ ਜਿਹੜੀਆਂ ਲੜਾਈਆਂ ਨੇ ਇਹ ਹੋਰ ਵਧਣੀਆਂ ਨੇ, ਇਹ ਚੱਲੀ ਜਾਣੀਆਂ ਨੇ ਤੇ ਅਸੀਂ ਡਿਸਕਸ਼ਨਸ ਕਰੀ ਜਾਣੀਆਂ ਨੇ।
ਹੂੰ ਜੀ ਬਿਲਕੁਲ। ਹਿਮਾਂਸ਼ੂ, ਮੈਨੂੰ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਨੂੰ ਇਹੀ ਹੈ ਕਿ ਰਿਪਲਾਈ ਹੁਣ ਕੌਣ ਕਰਦਾ, ਕੌਣ ਇਹਦਾ ਹੱਲ ਕਰਾਉਂਦਾ। ਔਰ ਜਿੱਦਾਂ ਤੁਸੀਂ ਬਾਦਸ਼ਾਹ ਦੀ ਗੱਲ ਕੀਤੀ ਕਿ ਬਾਦਸ਼ਾਹ ਨੇ ਵਿੱਚ ਆ ਕੇ ਸਿਆਣਪ ਦਿਖਾਈ ਹੈ, ਹੁਣ ਇਸ ਤੋਂ ਇਲਾਵਾ ਹੋਰ ਦੇਖਣਾ ਸਿਆਣਪ ਕੌਣ ਦਿਖਾਉਂਦਾ, ਕੌਣ ਆ ਕੇ ਇਹਨਾਂ ਦਾ ਪੈਚਅਪ ਕਰਾਉਂਦਾ ਜਾਂ ਕੌਣ ਆ ਕੇ ਗੱਲ ਪੂਰੀ ਖਤਮ ਕਰਦਾ ਕਿ ਗੱਲ ਹੋਈ ਕੀ ਸੀ। ਇੰਤਜ਼ਾਰ ਸਾਨੂੰ ਵੀ ਹੈ, ਇੰਤਜ਼ਾਰ ਲੋਕਾਂ ਨੂੰ ਵੀ, ਇੰਤਜ਼ਾਰ ਕਲਾਕਾਰਾਂ ਨੂੰ ਵੀ।
ਐਂਡ ਸਭ ਤੋਂ ਵੱਡੀ ਗੱਲ ਕਿ ਦਿਲਜੀਤ ਦਾ ਅਗਲਾ ਕਨਸਰਟ, ਦਿਲਜੀਤ ਸਟੇਜ ਤੇ ਕੀ ਰਿਪਲਾਈ ਦਿੰਦਾ ਹੈ ਜਾਂ ਨਹੀਂ ਦਿੰਦਾ ਹੈ, ਜਾਂ ਇਸ ਗੱਲ ਨੂੰ ਮਿੱਟੀ ਪਾਉਂਦਾ ਹੈ, ਇਹ ਦੇਖਣਾ ਕਾਫੀ ਦਿਲਚਸਪ ਹੋਏਗਾ।
ਬਿਲਕੁਲ ਜੀ। ਸੋ ਅੱਜ ਦੀ ਡਿਸਕਸ਼ਨ ਦੇ ਵਿੱਚ ਇੰਨਾ ਹੀ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।